Ready start. Bibi Mukhtiar Kaur ਸਭ ਦੀ ਚਹੇਤੀ ਅਤੇ ਲਾਡਲੀ ਸੀ। ਉਸ ਦੇ ਘਰਵਾਲਾ ਗੁਰਦੇਵ ਤਾਂ ਜ਼ਿਆਦਾਤਰ ਬਾਹਰ ਦੇ ਕੰਮਾਂ ਵਿੱਚ ਹੀ ਵਿਅਸਤ ਰਹਿੰਦਾ ਸੀ। ਮੁਖਤਿਆਰ ਕੌਰ ਦੀਆਂ ਸਿਫਤਾਂ ਸੁਣੀਆਂ ਤਾਂ ਬਹੁਤ ਸੀ ਪਰ ਉਸ ਨੂੰ ਮਿਲਣ ਦਾ ਮੌਕਾ ਉਦੋਂ ਮਿਲਿਆ ਜਦੋਂ ਅਸੀਂ ਮੌੜ ਮੰਡੀ ਮੇਰੀ ਮਾਂ ਦੀ ਭੂਆ ਕੋਲ ਜਾ ਰਹੇ ਸੀ ਤੇ ਸਾਨੂੰ ਰਸਤੇ ਵਿੱਚ ਕੁਵੇਲਾ ਹੋ ਗਿਆ। ਮੇਰੀ ਮਾਂ ਦੇ ਮਨ ਵਿੱਚ ਖਿਆਲ ਆਇਆ ਕਿ ਅੱਜ ਦਾਤੇਵਾਸ ਪਿੰਡ ਵਿੱਚ ਉਹਨਾਂ ਦੀ ਮਾਂ ਦੇ ਨਾਨਕੇ ਮੁਖਤਿਆਰੋ ਬੀਬੀ ਨੂੰ ਮਿਲ ਕੇ ਜਾਵਾਂਗੇ ਅਤੇ ਉਸ ਕੋਲ ਰਾਤ ਕੱਟਾਂਗੇ। ਜੋ ਮੈਂ ਮੁਖਤਿਆਰੋ ਨਾਨੀ ਬਾਰੇ ਸੁਣਿਆ ਸੀ ਉਹ ਉਸ ਤੋਂ ਵੀ ਵਧੇਰੇ ਚੰਗੀ ਸੀ। ਮੈਂ ਉਹਨਾਂ ਨੂੰ ਪਹਿਲਾਂ ਕਦੇ ਨਹੀਂ ਸੀ ਮਿਲੀ। ਉਹਨਾਂ ਦਾ ਸੁਭਾਅ ਦੇਖ ਕੇ ਮੈਂ ਸੱਚਮੁੱਚ ਹੈਰਾਨ ਸੀ। ਉਹਨਾਂ ਸਾਡੀ ਚੰਗੀ ਆਓ-ਭਗਤ ਕੀਤੀ। ਬਾਅਦ ਵਿੱਚ ਮੈਂ ਆਪਣੀ ਮਾਂ ਤੋਂ ਪੁੱਛਿਆ ਕਿ ਨਾਨੀ ਸਾਰਿਆਂ ਨਾਲ ਬਹੁਤ ਪਿਆਰ ਕਰਦੀ ਹੈ ਤੇ ਕਹਿੰਦੀ ਸੀ ਮੇਰੇ ਤਾਂ ਪੇਕੇ ਵੀ ਇਹੀ ਤੇ ਸਹੁਰੇ ਵੀ ਇਹੀ। ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਇਹ ਤਾਂ ਅਨਾਥ ਹੈ। ਇਸ ਦੀ ਉਮਰ 7 ਕੁ ਸਾਲ ਸੀ ਤੇ ਇਸ ਦੀ ਵੱਡੀ ਭੈਣ 13-14 ਸਾਲ ਦੀ ਸੀ ਜਦੋਂ ਇਹਨਾਂ ਦੇ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ। ਨਾ ਤਾਂ ਇਹਨਾਂ ਦੀ ਕਿਸੇ ਨੇ ਸਾਰ ਲਈ ਅਤੇ ਨਾ ਹੀ ਇਹਨਾਂ ਦੇ ਦੁੱਖ ਵਿੱਚ ਕੋਈ ਰਿਸ਼ਤੇਦਾਰ ਸ਼ਰੀਕ ਹੋਇਆ। ਇਸ ਦੀ ਚੰਗੀ ਕਿਸਮਤ ਨੂੰ ਦਾਤੇਵਾਸ ਪਿੰਡ ਵਿੱਚ ਇੱਕ ਬਜ਼ੁਰਗ ਸੀ। ਉਸ ਦੇ ਤਿੰਨ ਪੁੱਤਰ ਫੌਜ ਵਿੱਚ ਸ਼ਹੀਦ ਹੋ ਚੁੱਕੇ ਸਨ ਅਤੇ ਉਸ ਦਾ ਸਭ ਤੋਂ ਛੋਟਾ ਪੁੱਤਰ 10 ਕੁ ਵਰ੍ਹੇ ਦਾ ਸੀ ਅਤੇ ਕੁੜੀਆਂ ਵੱਡੀਆਂ ਸਨ।
ਇਨਸਾਨੀਅਤ ਦੇ ਨਾਤੇ ਉਸਨੂੰ ਘਰ ਲੈ ਆਇਆ ਤੇ ਆ ਕੇ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ, "ਭਾਗਵਾਨੇ, ਦੇਖ ਮੈਂ ਕੀ ਲੈ ਕੇ ਆਇਆ ਹਾਂ।" ਅੱਗੋਂ ਉਹ ਕਹਿਣ ਲੱਗੀ, "ਕੀ ਲੈ ਕੇ ਆਏ ਹੋ?" ਜਦੋਂ ਉਸ ਨੇ ਦੇਖਿਆ ਕਿ ਇਹ ਤਾਂ ਇੱਕ ਬੱਚੀ ਹੈ ਤਾਂ ਹੈਰਾਨ ਹੋ ਕੇ ਆਪਣੇ ਪਤੀ ਨੂੰ ਉਸ ਬੱਚੀ ਦਾ ਪਤਾ ਪੁੱਛਦੀ ਅਤੇ ਉਸ ਬਾਰੇ ਜਾਣਨਾ ਚਾਹੁੰਦੀ ਹੈ ਤਾਂ ਉਸ ਦਾ ਪਤੀ ਉਸਨੂੰ ਉਹਨਾਂ ਯਤੀਮ ਬੱਚੀਆਂ ਬਾਰੇ ਦੱਸਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ ਹਨ, ਕਿਉਂਕਿ ਉਹ ਆਪ ਵੀ ਤਿੰਨ ਸ਼ਹੀਦਾਂ ਦੀ ਮਾਂ ਸੀ। ਸਮਾਂ ਬੀਤਦਾ ਗਿਆ, ਮੁਖਤਿਆਰੋ ਤੇ ਉਹਨਾਂ ਦਾ ਪੁੱਤਰ ਦੋਨੋਂ ਜਵਾਨ ਹੋ ਗਏ ਤਾਂ ਘਰ ਵਿੱਚ ਪਿਤਾ ਦਾ ਸਾਇਆ ਗੁਰਦੇਵ ਦੇ ਸਿਰ ਤੋਂ ਉੱਠ ਗਿਆ ਤੇ ਮਾਂ ਦੀ ਹਾਲਤ ਵੀ ਬਹੁਤ ਖ਼ਰਾਬ ਹੋ ਚੁੱਕੀ ਸੀ। ਗੁਰਦੇਵ ਦੀਆਂ ਭੈਣਾਂ ਉਸ ਤੋਂ ਕਾਫ਼ੀ ਵੱਡੀਆਂ ਸਨ ਅਤੇ ਉਹ ਵਿਆਹੀਆਂ ਹੋਈਆਂ ਸਨ। ਗੁਰਦੇਵ ਪੜ੍ਹਦਾ-ਪੜ੍ਹਦਾ ਕਾਲਜ ਦੇ ਮੁੰਡਿਆਂ ਨਾਲ ਇੱਕ ਪਾਰਟੀ ਵਿੱਚ ਰਲ ਗਿਆ। ਜਨਤਾ ਦੇ ਹੱਕਾਂ ਲਈ ਸਰਕਾਰਾਂ ਦੇ ਵਿਰੁੱਧ ਸੰਘਰਸ਼ ਕਰਨ ਲੱਗਾ। ਦੂਜੇ ਪਾਸੇ ਉਹਨਾਂ ਦੇ ਘਰ ਵਿੱਚ ਰਹਿੰਦੀ ਮੁਖਤਿਆਰੋ ਨੇ ਵੀ ਘਰ ਦੇ ਸਾਰੇ ਕੰਮ-ਧੰਦੇ ਸਿੱਖ ਲਏ ਸਨ ਤੇ ਵਿਆਹ ਦੇ ਯੋਗ ਹੋ ਗਈ ਸੀ।